Laadli (ਭਾਗ ਛਿਹੱਤਰ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਤਜਿੰਦਰ ਦੀ ਮੰਮੀ ਹੁਣ ਫੇਰ ਯਾਦਾਂ ਦੇ ਝਰੋਖਿਆਂ ਵਿੱਚ ਚਲੀ ਗਈ, ਬਹੁਤ ਪਿੱਛੇ। ਵਧਾਈਆਂ ਹੋਣ ਜੀ, ਵਧਾਈਆਂ ਸਾਰਿਆਂ ਨੂੰ, ਬੀਬੀ ਕਹਿਣ ਲੱਗੀ। ਹਰ ਕੋਈ ਬੀਬੀ ਵੱਲ ਵੇਖ ਕੇ ਬੀਬੀ ਨੂੰ ਵੀ ਵਧਾਈਆਂ ਵਧਾਈਆਂ ਕਹਿਣ ਲੱਗਾ। ਇੰਨੇ ਨੂੰ ਬੀਬੀ ਨੇ ਕਿਹਾ, ਨੀ ਭੋਲੀ, ਫੜ ਨੀ ਆਪਣਾ ਪੋਤਾ, ਮੂਤਤਾ ਇਹਨੇ ਮੇਰੇ ਹੱਥਾਂ ਤੇ। ਬਿੱਟੂ ਹੱਸ ਪਿਆ ਤੇ ਬੋਲਿਆ, ਕੋਈ ਨੀ ਬੀਬੀ, ਨਿਆਣਾ ਹੀ ਆ। ਬੀਬੀ ਕਹਿਣ ਲੱਗੀ, ਲੱਗਾ ਨਿਆਣੇ ਦਾ, ਤੂੰ ਵੀ ਆਹੀ ਕੁਛ ਕਰਦਾ ਹੁੰਦਾ ਸੀ, ਭਰ ਦਿੰਦਾ ਸੀ ਮੇਰੇ ਲੀੜੇ ਜਦ ਤੈਨੂੰ ਮੈਂ ਚੱਕਣਾ, ਜਦੀ ਤੈਨੂੰ ਬੀਬੀ ਮਿਲਦੀ ਹੁੰਦੀ ਸੀ। ਸਾਰੇ ਹੁਣ ਹੱਸਣ ਲੱਗੇ ਬੀਬੀ ਦੀ ਗੱਲ ਸੁਣ ਕੇ। ਭੋਲੀ ਨੇ ਦਵਾ ਦਵ ਕਰਕੇ ਪੋਤੜਾ ਬਦਲ ਦਿੱਤਾ ਪੋਤੇ ਦਾ, ਵਿਛਾਉਣੀ ਗੁੱਡੀ ਲਾਗੇ ਵਿਛਾ ਕੇ ਕਾਕਾ ਉਹਦੇ ਤੇ ਪਾ ਦਿੱਤਾ। ਗੁੱਡੀ ਹਲਕਾ ਹਲਕਾ ਮੁਸਕਰਾਈ ਜਾਵੇ। ਫਿਰ ਉਹਦਾ ਧਿਆਨ ਇੱਕਦਮ ਹੀ ਪ੍ਰੀਤੀ ਤੇ ਗਿਆ। ਦੇਖਿਆ ਪ੍ਰੀਤੀ ਬੂਹੇ ਦੇ ਓਹਲੇ ਖਲੋਤੀ ਹੋਈ ਸੀ, ਜਿਵੇਂ ਮਨ ਹੀ ਮਨ ਗੁੱਸੇ ਹੋ ਰਹੀ ਹੋਵੇ ਕਾਕੇ ਨੂੰ ਵੇਖ ਕੇ ਕਿ ਮੈਨੂੰ ਤਾਂ ਸਾਰੇ ਭੁੱਲ ਹੀ ਗਏ। ਗੁੱਡੀ ਨੇ ਦੋ ਤਿੰਨ ਵਾਰ ਹਾਕ ਮਾਰੀ, ਫਿਰ ਹੌਲੀ ਹੌਲੀ ਕਰਦੀ ਪ੍ਰੀਤੀ ਗੁੱਡੀ ਕੋਲ ਹੀ ਆ ਗਈ, ਕਾਕੇ ਕੋਲ ਆ ਕੇ ਖਲੋ ਗਈ। ਕਦੇ ਕਾਕੇ ਵੱਲ, ਕਦੇ ਮਾਂ ਵੱਲ ਵੇਖਣ ਲੱਗੀ। ਫਿਰ ਸੁਰਜੀਤ ਨੇ ਪ੍ਰੀਤੀ ਨੂੰ ਗੁੱਡੀ ਦੇ ਲਾਗੇ ਬਿਠਾ ਦਿੱਤਾ। ਗੁੱਡੀ ਨੇ ਪ੍ਰੀਤੀ ਨੂੰ ਬਹੁਤ ਪਿਆਰ ਦਿੱਤਾ ਤੇ ਕਿਹਾ, ਵੀਰਾ ਤੇਰਾ, ਨਿੱਕਾ ਜਿਹਾ ਵੀਰਾ। ਪ੍ਰੀਤੀ ਖੁਸ਼ ਹੋ ਗਈ ਤੇ ਬਿੱਟੂ ਬੋਲਿਆ, ਧਿਆਨ ਨਾਲ, ਕਾਕੇ ਦਾ ਪੈਰ ਆ ਉਹਦੀ ਲੱਤ ਹੇਠਾਂ, ਪ੍ਰੀਤੀ ਇੱਥੇ ਨੂੰ ਬਹਿ ਜਾ। ਗੁੱਡੀ ਨੇ ਬਿੱਟੂ ਵੱਲ ਵੇਖਿਆ ਤੇ ਬਿੱਟੂ ਨੇ ਨਜ਼ਰਾਂ ਘੁਮਾ ਲਈਆਂ। ਮਾਮੀ ਨੂੰ ਕਹਿਣ ਲੱਗਾ, ਮਾਮੀ ਰੋਟੀ ਬਣਾ ਦੇ, ਭੁੱਖ ਲੱਗੀ ਆ। ਹੁਣ ਰਾਤ ਨੂੰ ਬੈਠੇ ਅੱਗੇ ਦੀਆਂ ਸਲਾਹਾਂ ਹੋਣ ਲੱਗੀਆਂ ਕਿ ਕਾਕੇ ਦੇ ਨਾਨਕਿਆਂ ਵੱਲ ਵੀ ਖੁਸ਼ੀ ਦੇ ਕੇ ਆਣੀ ਆ, ਖੁਸ਼ੀ ਦੀ ਖਬਰ ਦੇ ਕੇ ਆਣੀ ਆ। ਗੁਰਭੇਜ ਬੋਲਿਆ, ਮੈਂ ਤੇ ਸੁਰਜੀਤ ਚਲੇ ਜਾਂਦੇ ਆ, ਜੇ ਕਹੋ ਤਾਂ ਮੈਂ ਬਿੱਟੂ ਨੂੰ ਲੈ ਜਾਵਾਂ। ਤਾਂ ਬੀਬੀ ਬੋਲੀ, ਤੂੰ ਤੇ ਸੁਰਜੀਤ ਹੀ ਜਾ ਆਓ, ਬਿੱਟੂ ਇੱਥੇ ਹੀ ਰਹਿ ਲਊ, ਸੌ ਕੰਮ ਹੁੰਦੇ ਆ, ਇੱਕ ਬੰਦਾ ਵੀ ਚਾਹੀਦਾ। ਸਾਰੀਆਂ ਸਲਾਹਾਂ ਕਰ ਲਈਆਂ। ਮਗਰੋਂ ਬੀਬੀ ਨੇ ਸਮਝਾਇਆ ਕਿ ਕਾਕੇ ਨੂੰ ਕੱਲਾ ਨਹੀਂ ਛੱਡਣਾ ਜਮਾ ਵੀ। ਓਏ ਬਿੱਟੂਆ, ਧਿਆਨ ਰੱਖਣਾ, ਕਦੇ ਗੁੱਡੀ ਨੇ ਮਾਂ ਨਾਲ ਲੈਟਰਿਨ ਬਾਥਰੂਮ ਜਾਣਾ ਹੋਇਆ, ਇੱਥੇ ਹੀ ਪੈਣਾ ਤੂੰ ਕੋਲ। ਹਾਂ ਬੀਬੀ, ਪਤਾ ਮੈਨੂੰ, ਬਿੱਟੂ ਬੋਲਿਆ। ਸਾਰੇ ਸਲਾਹਾਂ ਕਰਨ ਲੱਗੇ। ਪ੍ਰੀਤੀ ਸੌਂ ਗਈ। ਗੁੱਡੀ ਕਾਕੇ ਕੋਲ ਪਈ ਸੀ। ਕਾਕਾ ਹੱਥ ਪੈਰ ਮਾਰ ਰਿਹਾ ਸੀ, ਫਿਰ ਹੌਲੀ-ਹੌਲੀ ਸੌਂ ਗਿਆ। ਭੋਲੀ ਕੋਲ ਆਈ ਤੇ ਗੁੱਡੀ ਨੂੰ ਬੋਲੀ, ਇਹਨੇ ਰਾਤ ਨੂੰ ਜਗਰਾਤਾ ਕਰਾਇਆ ਕਰਨਾ ਧੀਏ। ਰਾਤ ਹੋਈ ਤੇ ਬਿੱਟੂ ਦੇ ਕਮਰੇ 'ਚ ਬੀਬੀ ਚਲੀ ਗਈ। ਸੁਰਜੀਤ ਤੇ ਗੁਰਭੇਜ ਹੁਣ ਘਰੇ ਚਲੇ ਗਏ। ਸਵੇਰੇ ਆਉਂਦੇ ਹੀ ਫਿਰ ਗੁੱਡੀ ਦੇ ਪੇਕੇ ਜਾ ਕੇ ਆਵਾਂਗੇ, ਭੋਲੀ ਨੇ ਮਿੱਠਾ ਜਿਹਾ ਭੇਜਣਾ ਸੀ ਗੱਲਾਂ ਬਾਤਾਂ ਕਰਦੇ ਹੋਏ।
ਗੁਰਭੇਜ ਤੇ ਸੁਰਜੀਤ ਹੁਣ ਘਰੇ ਚਲੇ ਗਏ। ਕਾਕਾ ਸੁੱਤਾ ਹੋਇਆ ਸੀ। ਸੱਸ ਕਹਿਣ ਲੱਗੀ, ਗੁੱਡੀ ਮੱਲ ਤੂੰ ਵੀ ਸੌਂ ਜਾ, ਰਾਤ ਨੂੰ ਇਹਨੇ ਫੇਰ ਉੱਠਣਾ, ਫਿਰ ਜਾਗਣਾ, ਫਿਰ ਤੈਨੂੰ ਉੱਠਣਾ ਪੈਣਾ। ਤਾਂ ਗੁੱਡੀ ਬੋਲੀ, ਮਾਏ ਤੂੰ ਵੀ ਸੋ ਜਾ, ਦੇਖ ਸਵੇਰ ਦੀ ਭੱਜੀ ਫਿਰਦੀ ਆਂ ਤੂੰ ਵੀ। ਸੱਸ ਬੋਲੀ, ਹਾਂ ਮੱਲ, ਮੈਨੂੰ ਕਿੱਥੇ ਨੀਂਦ ਆਉਣੀ ਆ ਹੁਣ। ਸੱਚੇ ਪਾਤਸ਼ਾਹ ਤੇਰਾ ਲੱਖ ਲੱਖ ਸ਼ੁਕਰਾਨਾ ਕਰਦੀ ਆਂ ਮੈਂ। ਸੱਸ ਗੁੱਡੀ ਕੋਲ ਬੈਠੀ ਗੁੱਡੀ ਦੇ ਸਿਰ ਤੇ ਹੱਥ ਧਰ ਕੇ ਹੱਥ ਜੋੜਨ ਲੱਗੀ ਤੇ ਪ੍ਰੀਤੀ ਲਾਗੇ ਬਹਿ ਗਈ। ਬਿੱਟੂ ਆ ਗਿਆ ਥੋੜ੍ਹੀ ਦੇਰ ਮਗਰੋਂ ਤੇ ਬੋਲਿਆ, ਮੈਨੂੰ ਬੁਲਾਇਆ ਸੀ ਮੰਮੀ? ਤਾਂ ਮਾਂ ਕਹਿਣ ਲੱਗੀ, ਜਦੋਂ ਤੈਨੂੰ ਹਾਕ ਮਾਰੋ ਉਦੋਂ ਤੂੰ ਆਉਂਦਾ ਨਹੀਂ, ਅੱਗੋਂ ਪਿੱਛੋਂ ਤੂੰ ਆ ਜਾਨਾ, ਪੁੱਛਦਾ ਰਹਿਨਾ ਬੁਲਾਇਆ ਮੈਨੂੰ, ਬੁਲਾਇਆ ਮੈਨੂੰ, ਨਹੀਂ ਬੁਲਾਇਆ ਤੈਨੂੰ, ਚੱਲ ਚਲਾ ਜਾ। ਬਿੱਟੂ ਕਹਿਣ ਲੱਗਾ, ਚੰਗਾ ਨਾ ਦੱਸੋ, ਮੈਂ ਤਾਂ ਆਪਣੇ ਮੁੰਡੇ ਨੂੰ ਵੇਖਣ ਆਇਆ ਸੀ। ਓਏ ਓਏ ਕੀ ਕਰਦਾ ਸ਼ੇਰਾ, ਓਏ ਓਏ ਕਰਦਾ ਬਿੱਟੂ ਕੋਲ ਖਲੋ ਕੇ ਬੋਲਣ ਲੱਗਾ। ਤਾਂ ਮਾਂ ਹੌਲੀ ਜਿਹੇ ਗੁੱਸੇ ਨਾਲ ਬੋਲੀ, ਵੇ ਡੁੱਬ ਜਾਣਿਆ, ਉਠਾ ਨਾ ਦੇਈਂ, ਸਾਰੀ ਰਾਤ ਨਹੀਂ ਸੌਣਾ ਉਹਨੇ, ਫਿਰ ਤੈਨੂੰ ਚੁੱਕਣਾ ਪੈਣਾ, ਜਦੋਂ ਹਾਕ ਮਾਰੂ ਉਦੋਂ ਆ ਜਾਈਂ। ਹਾਂ ਹਾਂ, ਜਦੋਂ ਮਰਜ਼ੀ ਹਾਕ ਮਾਰ ਲਿਓ, ਮੈਂ ਤਾਂ ਇਹਦੇ ਕੋਲ ਆ ਜਾਣਾ ਭੱਜ ਕੇ, ਮੈਂ ਤਾਂ ਇਹਦੇ ਰੋਣ ਦੀ ਆਵਾਜ਼ ਸੁਣ ਕੇ ਨੱਠਾ ਆਉਣਾ, ਬਿੱਟੂ ਬੋਲਿਆ। ਹੁਣ ਬਿੱਟੂ ਇੱਧਰ ਉੱਧਰ ਵੇਖਦਾ ਹੋਇਆ ਆਪਣੇ ਕਮਰੇ 'ਚ ਚਲਾ ਗਿਆ। ਗੁੱਡੀ ਤੇ ਕਾਕੇ ਨੂੰ ਵੇਖ ਵੇਖੀ ਜਾ ਰਿਹਾ ਸੀ ਓਹਲੇ ਜਿਹੇ ਨੂੰ ਹੋ ਕੇ। ਗੁੱਡੀ ਨੇ ਹੁਣ ਅੱਖਾਂ ਬੰਦ ਕਰ ਲਈਆਂ। ਹਾਲੇ ਸਾਰਿਆਂ ਦੀ ਅੱਖ ਲੱਗੀ ਹੀ ਸੀ ਤੇ ਤਿੰਨ ਕੁ ਵਜੇ ਉਆਂ ਉਆਂ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ। ਗੁੱਡੀ ਉੱਠ ਕੇ ਬੈਠ ਗਈ ਤਾਂ ਦੇਖਿਆ ਕਾਕੇ ਦਾ ਲੰਗੋਟ ਗਿੱਲਾ ਸੀ। ਨਾਲ ਹੀ ਸੱਸ ਉੱਠ ਗਈ ਤੇ ਬੋਲੀ, ਮੈਂ ਬਦਲਦੀ ਆਂ ਮੱਲ, ਮੈਂ ਬਦਲਦੀ ਆਂ। ਸੱਸ ਦੂਆ ਲੰਗੋਟ ਲਿਆਈ ਤੇ ਕਾਕੇ ਨੂੰ ਬੋਲੀ, ਹਾਏ ਵੇ ਤੂੰ ਤਾਂ ਹੱਗਿਆ ਹੋਇਆ, ਰੁਕ ਜਾ ਆਉਣੀ ਆ ਮੈਂ। ਪਰ ਕਾਕਾ ਊਆਂ ਊਆਂ ਕਰੀ ਜਾਵੇ। ਦਾਦੀ ਰਸੋਈ ਚੋਂ ਪਾਣੀ ਕੋਸਾ ਕਰਕੇ ਲਿਆਈ, ਟੱਬ ਜਿਹੇ 'ਚ ਪਾ ਲਿਆ। ਫਿਰ ਇੱਕ ਪਾਸੇ ਉਹਨੂੰ ਸਾਫ਼ ਕੀਤਾ ਕਾਕੇ ਨੂੰ, ਚੰਗੀ ਤਰ੍ਹਾਂ ਪੂੰਝ ਪਾਂਝ ਕੇ ਉਹਦੇ ਪੋਤੜਾ ਬੰਨ੍ਹ ਦਿੱਤਾ। ਫਿਰ ਗੁੱਡੀ ਦੁੱਧ ਚੁੰਘਾਉਣ ਲੱਗੀ। ਕਾਕਾ ਹੁਣ ਚੁੱਪ ਸੀ। ਭੋਲੀ ਨੇ ਵਿਛਾਉਣੀ ਦਾ ਦੂਸਰਾ ਪਾਸਾ ਕਰ ਕਰ ਦਿੱਤਾ। ਗੁੱਡੀ ਨੇ ਕਾਕੇ ਨੂੰ ਉੱਥੇ ਲਿਟਾ ਦਿੱਤਾ। ਕਾਕਾ ਫੇਰ ਲੱਤਾਂ ਬਾਹਾਂ ਮਾਰਨ ਲੱਗਾ। ਦੇਖਿਆ, ਮੈਂ ਕਿਹਾ ਸੀ ਨਾ ਇਹ ਜਗਰਾਤਾ ਕਰਾਇਆ ਕਰੂ, ਦਾਦੀ ਕਾਕੇ ਦੇ ਮੂੰਹ ਕੰਨੀ ਵੇਖ ਕੇ ਬੋਲੀ। ਕਾਕਾ ਹੂੰ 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 ਕਰਕੇ ਹੁੰਗਾਰੇ ਜਿਹੇ ਭਰੀ ਜਾ ਰਿਹਾ ਸੀ ਆਪਣੇ ਜਾਣੀ। ਭੋਲੀ ਫੇਰ ਪ੍ਰੀਤੀ ਕੋਲ ਪੈ ਗਈ। ਹਾਲੇ ਲੱਕ ਸਿੱਧਾ ਹੀ ਕੀਤਾ ਸੀ ਭੋਲੀ ਨੇ ਕਿ ਕਾਕੇ ਦੀ ਫੇਰ ਆਵਾਜ਼ ਆ ਗਈ। ਭੋਲੀ ਬੋਲੀ, ਓਏ ਤੂੰ ਨਾ ਟਿਕੀ, ਫੇਰ ਅੱਗ ਤਾ। ਫੇਰ ਲੰਗੋਟ ਬਦਲਿਆ ਭੋਲੀ ਨੇ। ਗੁੱਡੀ ਦੇਖੀ ਜਾਵੇ ਕਾਕੇ ਨੂੰ ਤੇ ਕਹਿਣ ਲੱਗੀ, ਕਿਉਂ ਸਤਾਉਂਦਾ ਵੇ ਤੂੰ ਦਾਦੀ ਨੂੰ? ਕਾਕਾ ਫੇਰ ਹੂੰ ਹੂੰ ਕਰਨ ਲੱਗਾ ਹੋਇਆ ਸੀ। ਘੰਟੇ ਕੁ ਮਗਰੋਂ ਕਦੇ ਮੂਤ ਦੇਵੇ, ਕਦੇ ਹੱਗ ਦੇਵੇ। ਭੋਲੀ ਕਹਿਣ ਲੱਗੀ, ਤੇਰਾ ਪਿਓ ਵੀ ਆਹੀ ਕੁਛ ਕਰਦਾ ਹੁੰਦਾ ਸੀ, ਕਹਿੰਦਾ ਹਾਕ ਮਾਰ ਲਈ, ਹੁਣ ਘੂਕ ਸੁੱਤਾ ਪਿਆ, ਕੁੰਭਕਰਨ ਨਾ ਹੋਵੇ ਤਾਂ। ਇੰਨੀ ਵਾਰ ਰੋ ਪਿਆ ਤੂੰ, ਪਰ ਆਇਆ ਨਹੀਂ ਉਹ, ਦੇਖ ਲਾ। ਸਵੇਰੇ ਸੱਤ ਕੁ ਵਜੇ ਭੋਲੀ ਕਮਰੇ 'ਚ।
ਗੋਦੀ 'ਚ ਚੁੱਕ ਕੇ ਕਾਕੇ ਨੂੰ ਘੁਮਾਉਣ ਲੱਗੀ। ਮਗਰੋਂ ਗੁੱਡੀ ਨੇ ਦੁੱਧ ਚੁੰਘਾਇਆ। ਹੁਣ ਕਰਦੇ ਕਰਦੇ ਅੱਠ ਕੁ ਵੱਜ ਗਏ, ਕਾਕਾ ਸੌਂ ਗਿਆ। ਫਿਰ ਗੁੱਡੀ ਨੇ ਕਿਹਾ, ਮਾਏ ਤੂੰ ਥੋੜ੍ਹਾ ਸੋ ਜਾ, ਆਰਾਮ ਕਰ, ਜਮਾਂ ਨਹੀਂ ਆਰਾਮ ਕੀਤਾ ਤੂੰ। ਭੋਲੀ ਨੇ ਹਜੇ ਪਿੱਠ ਸਿੱਧੀ ਹੀ ਕੀਤੀ ਸੀ ਕਿ ਬਿੱਟੂ ਆ ਗਿਆ ਤੇ ਬੋਲਿਆ, ਮੰਮੀ ਮੰਮੀ ਚਾਹ ਬਣਾਈ ਆ? ਲੈ ਤੂੰ ਹੁਣ ਤੱਕ ਸੁੱਤੀ ਪਈ ਆ, ਮੇਰਾ ਕਾਕਾ ਵੀ ਸੁੱਤਾ ਪਿਆ, ਓਏ ਲਾਲਾ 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 ਕਰਨ ਲੱਗਾ ਬਿੱਟੂ। ਮਾਂ ਉੱਠ ਕੇ ਬੈਠ ਗਈ। ਉੱਠਦੀ ਆਂ ਪੁੱਤ, ਉੱਠਦੀ ਆਂ, ਮੈਂ ਕੁੰਭਕਰਨ ਆ ਤਾਂ ਮੈਂ ਬਾਹਲਾ ਸੌਂਨੀ ਆਂ, ਮੈਂ ਤਾਂ ਸਾਰੀ ਰਾਤ ਦੀ ਸੁੱਤੀ ਪਈ ਆਂ। ਬਿੱਟੂ ਗੁੱਡੀ ਬਿੱਟੂ ਕੰਨੀ ਵੇਖਣ ਲੱਗੀ। ਫਿਰ ਬਿੱਟੂ ਬੋਲਿਆ, ਪਏ ਰਹੋ, ਮੈਂ ਚਾਹ ਬਣਾ ਕੇ ਲਿਆ ਆ, ਬਸ ਪਤੀਲਾ ਤੇ ਖੰਡ ਦੱਸ ਦਿਓ ਕਿੱਥੇ ਪਈ ਆ, ਪੱਤੀ ਦੱਸ ਦਿਓ ਨਾਲੇ ਕਿੱਥੇ ਪਈ ਆ। ਚੱਲ ਤੈਨੂੰ ਨਾਲ ਹੀ ਦੱਸਦੀ ਆਂ ਰਸੋਈ 'ਚ ਜਾ ਕੇ, ਮਾਂ ਕਹਿਣ ਲੱਗੀ। ਗੁੱਡੀ ਨੂੰ ਸੱਸ ਕਹਿਣ ਲੱਗੀ, ਮੱਲ ਜਿੰਨੀ ਦੇਰ ਆ ਸੁੱਤਾ ਹੋਇਆ ਤੂੰ ਵੀ ਸੌ ਜਾ, ਨਹੀਂ ਤਾਂ ਦੁੱਧ ਪੱਤੀ ਲਿਆ ਕੇ ਦਿੰਨੀ ਆ, ਪੀ ਕੇ ਸੋ ਜਾਈਂ। ਸੱਸ ਬੋਲਦੀ ਹੋਈ ਰਸੋਈ ਵੱਲ ਚਲੀ ਗਈ ਬਿੱਟੂ ਦੇ ਨਾਲ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।